ਅੱਜ ਸਭ ਤੋਂ ਵੱਡੀ ਡਿਮਾਂਡ ਜਿਹੜੀ ਉਹ ਸੈਮੀਕੰਡਕਟਰਸ ਦੀ, ਤੇ ਇਹ ਅੱਜ ਮੋਹਾਲੀ ਨੂੰ, Punjab ਨੂੰ ਜਿਹੜਾ ਸੈਂਕੜੇ ਕਰੋੜਾਂ ਰੁਪਏ ਦਾ ਪ੍ਰੋਜੈਕਟ ਜਿਹੜਾ ਇਹ ਮਿਲਿਆ ਏ, ਉਹਦੇ ਵਿੱਚ ਤਕਰੀਬਨ ਜਿਹੜੇ ਆ 158 ਮਿਲੀਅਨ ਯੂਨਿਟਸ ਜਿਹੜੇ ਆ ਉਹ ਇੱਕ ਸਾਲ ਦੇ ਵਿੱਚ ਤਿਆਰ ਹੋਣੇ, ਤੇ ਉਹਦੇ ਨਾਲ ਚਾਹੇ ਆਪਣੇ ਕਾਰਾਂ ਜਾਂ ਆਟੋਮੋਬਾਈਲ ਜਿਹੜੇ ਕਿਸੇ ਵੀ ਕਾਰਾਂ ਲਾ ਲਓ, ਟਰੱਕ ਲਾ ਲਓ, ਥ੍ਰੀ ਵੀਲਰ ਵੀ ਕਿਸੇ ਵੀ ਚੀਜ਼ ਨਾਲ ਜਿਹੜਾ ਇਹ ਸੰਬੰਧਿਤ ਆ, ਉਹਨਾਂ ਦੇ ਵਿੱਚ ਖਾਸ ਤੌਰ ਤੇ ਡਿਫੈਂਸ ਦਾ ਕੰਮ ਜਿਹੜਾ ਹੈ ਉਹਦੇ ਵਿੱਚ, ਤੇ ਅੱਗੇ ਸੋਲਰ ਐਨਰਜੀ ਲਈ ਉਹਦੇ ਵਿੱਚ ਇਹਦੇ ਚੀਜ਼ਾਂ ਜਿਹੜੀਆਂ ਸੈਮੀਕੰਡਕਟਰ ਨੇ ਜਿਹੜੇ ਇਹ ਯੂਜ਼ ਹੁੰਦੇ ਆ। ਤੇ ਮੈਂ ਇੱਕ ਗੱਲ ਬੜੇ ਮਾਣ ਨਾਲ ਕਹਿ ਸਕਦਾ, ਪਹਿਲਾਂ ਬੜੀ ਵਾਰ ਇਹ ਸਰਕਾਰ ਨੇ ਵੱਖ-ਵੱਖ ਪ੍ਰਧਾਨ ਮੰਤਰੀ ਜਿਹੜੇ ਆਏ, ਚਾਹੇ ਇੰਦਰਾ ਗਾਂਧੀ ਜੀ ਸੀ, ਚਾਹੇ ਰਾਜੀਵ ਗਾਂਧੀ ਜੀ ਸੀ, ਮਨਮੋਹਨ ਸਿੰਘ ਜੀ ਸੀ, ਵੱਖ-ਵੱਖ ਕੋਸ਼ਿਸ਼ਾਂ ਕੀਤੀਆਂ, ਪਰ ਬਹੁਤ ਵੱਡੀ ਜਿਹੜੀ ਕੋਸ਼ਿਸ਼ ਆ ਕੇ ਨਰਿੰਦਰ ਮੋਦੀ ਜੀ ਨੇ ਜਿਹੜੀ ਸਫਲਤਾ ਹੈ ਜਿਹੜੀ ਉਹ ਬਹੁਤ ਵੱਡੀ ਜਿਹੜੀ 2021 ਚ ਹਾਸਲ ਕੀਤੀ। ਉਦੋਂ ਬਾਅਦ ਆਪਣਾ ਦੇਸ਼ ਭਾਰਤ, ਹਿੰਦੁਸਤਾਨ, ਇੰਡੀਆ ਜਿਹੜਾ ਉਹ ਸੈਮੀਕੰਡਕਟਰ ਦੀ ਮਾਰਕੀਟ ਦੇ ਵਿੱਚ ਬੜਾ ਵੱਡਾ ਜਿਹੜਾ ਹੈ ਉਹ ਰੋਲ ਪਲੇ ਕਰ ਰਿਹਾ ਇਸ ਵੇਲੇ। ਆਪਾਂ ਆਤਮ ਨਿਰਭਰ ਤਾਂ ਹੈ ਹੀ ਹੈ, ਪਰ ਦੁਨੀਆ 'ਚ ਵੀ ਆਪਣਾ ਇਸ ਗੱਲ ਦੀ ਅੱਜ ਨਾਂ ਆ ਸੈਮੀਕੰਡਕਟਰ ਦੇ ਨਾਂ ਤੇ।